ਕੀ ਤੁਸੀਂ ਦੱਸ ਸਕਦੇ ਹੋ ਕਿ ਕੈਕਟਸ ਜਾਂ ਨਾਗਫਣੀ ਦਾ ਪੌਦਾ ਰੇਗਿਸਤਾਨ ਦੇ ਗਰਮ, ਖੁਸ਼ਕ ਵਾਤਾਵਰਣ ਵਿੱਚ ਕਿਵੇਂ ਜੀਵਿਤ ਰਹਿੰਦਾ ਹੈ? ਜਾਂ ਫਿਰ ਇੱਕ ਚੀੜ ਦਾ ਰੁੱਖ ਠੰਡੇ ਪਹਾੜੀ ਖੇਤਰਾਂ ਵਿੱਚ ਕਿਵੇਂ ਜੀਵਿਤ ਰਹਿੰਦਾ ਹੈ? ਜਾਂ ਸਿੰਘਾੜਾ ਜਾਂ ਕਮਲ ਵਰਗੇ ਪੌਦੇ ਪਾਣੀ ਤੇ ਕਿਵੇਂ ਤੈਰਦੇ ਨੇ? ਆਓ ਇਸ ਵੀਡੀਓ ਵਿੱਚ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਆਪਣੇ ਪਹਿਲਾਂ ਦੇ ਇੱਕ ਵੀਡੀਓ ਵਿੱਚ ਉਹਨਾਂ ਅਨੁਕੂਲਨਾਂ ਜਾਂ ਵਿਸ਼ੇਸ਼ ਲੱਛਣਾਂ ਨੂੰ ਦੇਖਿਆ ਸੀ ਜੋ ਇੱਕ ਜੀਵ ਨੂੰ ਆਪਣੇ ਆਵਾਸ ਵਿੱਚ ਰਹਿਣ ਵਿੱਚ ਮਦਦ ਕਰਦੇ ਨੇ, ਜਿਵੇਂ ਕਿ ਅਸੀਂ ਮੱਛੀ, ਊਠ, ਜਿਰਾਫ ਵਿੱਚ ਅਜਿਹੇ ਅਨੁਕੂਲਨਾਂ ਨੂੰ ਦੇਖ ਚੁੱਕੇ ਹਾਂ। ਇਸੇ ਤਰ੍ਹਾਂ ਪੌਦੇ ਵੀ ਅਨੁਕੂਲਨ ਕਰਦੇ ਨੇ ਤਾਂ ਜੋ ਉਹ ਆਪਣੇ ਆਵਾਸ ਵਿੱਚ ਜੀਵਿਤ ਰਹਿ ਸਕਣ। ਆਪਾਂ ਪਹਿਲਾਂ ਹੀ ਦੇਖ ਚੁੱਕੇ ਹਾਂ ਕਿ ਪੌਦੇ ਵਾਸ਼ਪੀਕਰਨ ਦੁਆਰਾ ਪਾਣੀ ਛੱਡਦੇ ਹਨ। ਇਸ ਲਈ ਇੱਕ ਪੌਦੇ ਦੀਆਂ ਮੁੱਖ ਲੋੜਾਂ ਵਿੱਚੋਂ ਇੱਕ ਉਸ ਦੇ ਦੁਆਰਾ ਪਾਣੀ ਦਾ ਸੰਰਖਣ ਕਰਨਾ ਹੈ। ਪਰ ਜੇ ਕੋਈ ਪੌਦਾ ਰੇਗਿਸਤਾਨ ਵਿੱਚ ਹੈ ਤਾਂ ਉਹ ਅਜਿਹਾ ਕਿਵੇਂ ਕਰ ਸਕਦਾ ਹੈ? ਇਹ ਸਮਝਣ ਲਈ ਆਓ ਇੱਕ ਕੈਕਟਸ ਦੇ ਪੌਦੇ ਨੂੰ ਦੇਖੀਏ। ਕੈਕਟਸ ਦੇ ਪੌਦੇ ਵਿੱਚ ਅਜਿਹੇ ਅਨੁਕੂਲਨ ਹੁੰਦੇ ਨੇ ਜੋ ਉਸ ਦੀ ਰੇਗਿਸਤਾਨ ਵਿੱਚ ਜੀਵਿਤ ਰਹਿਣ ਵਿੱਚ ਮਦਦ ਕਰਦੇ ਨੇ। ਰੇਗਿਸਤਾਨ ਵਿੱਚ ਤਾਪਮਾਨ ਬਹੁਤ ਜ਼ਿਆਦਾ ਹੋਣ ਦੇ ਕਾਰਨ ਪੌਦੇ ਦੇ ਪੱਤੇ ਕਾਫੀ ਜ਼ਿਆਦਾ ਪਾਣੀ ਵਾਸ਼ਪਿਤ ਕਰ ਸਕਦੇ ਨੇ। ਪਰ ਕੈਕਟਸ ਦਾ ਪੌਦਾ ਅਜਿਹਾ ਹੋਣ ਤੋਂ ਕਿਵੇਂ ਰੋਕਦਾ ਹੈ? ਇਸ ਨੂੰ ਸਮਝਣ ਤੋਂ ਪਹਿਲਾਂ ਮੈਂ ਚਾਹੁੰਦਾ ਹਾਂ ਕਿ ਤੁਸੀਂ ਕੈਕਟਸ ਦੇ ਪੌਦੇ ਦੇ ਪੱਤਿਆਂ ਦੀ ਪਛਾਣ ਕਰਨ ਦੀ ਕੋਸ਼ਿਸ਼ ਕਰੋ। ਕੀ ਤੁਸੀਂ ਇਹ ਕਰ ਸਕਦੇ ਹੋ? ਜੇ ਤੁਸੀਂ ਵਿਚਕਾਰ ਦੇ ਹਰੇ ਮੋਟੇ ਭਾਗ ਨੂੰ ਇਸ ਦੇ ਪੱਤੇ ਸਮਝਿਆ ਹੈ ਤਾਂ ਤੁਸੀਂ ਗਲਤ ਹੋ, ਕਿਉਂਕਿ ਇਹ ਕੈਕਟਸ ਦੇ ਪੌਦੇ ਦਾ ਤਣਾ ਹੈ। ਅਸਲ ਵਿੱਚ ਕੈਕਟਸ ਦਾ ਪੌਦਾ ਆਪਣੇ ਪੱਤਿਆਂ ਨੂੰ ਕੰਡਿਆਂ ਵਿੱਚ ਬਦਲ ਦਿੰਦਾ ਹੈ ਤੇ ਕਿਉਂਕਿ ਪੌਦੇ ਵਿੱਚ ਪੱਤਿਆਂ ਦੇ ਸਥਾਨ ਤੇ ਕੰਡੇ ਹੁੰਦੇ ਨੇ, ਇਸ ਲਈ ਵਾਸ਼ਪੀਕਰਨ ਨਾਲ ਪਾਣੀ ਦਾ ਨੁਕਸਾਨ ਨਹੀਂ ਹੁੰਦਾ। ਇਸ ਤੋਂ ਇਲਾਵਾ ਇਹ ਕੰਡੇ ਪਿਆਸੇ ਜਾਨਵਰਾਂ ਨੂੰ ਪਾਣੀ ਲਈ ਕੈਕਟਸ ਦੇ ਪੌਦੇ ਨੂੰ ਖਾਣ ਤੋਂ ਵੀ ਰੋਕਦੇ ਨੇ। ਇਸ ਤਰ੍ਹਾਂ ਕੈਕਟਸ ਦਾ ਪੌਦਾ ਪਾਣੀ ਬਚਾ ਸਕਦਾ ਹੈ। ਇਸ ਤੋਂ ਇਲਾਵਾ ਵਿਚਕਾਰਲਾ ਮੋਟਾ ਤਣਾ ਪਾਣੀ ਜਮ੍ਹਾਂ ਵੀ ਕਰ ਸਕਦਾ ਹੈ ਤੇ ਨਾਲ ਹੀ ਆਮ ਤੌਰ ਤੇ ਰੇਗਿਸਤਾਨੀ ਪੌਦਿਆਂ ਦੇ ਪੱਤੇ ਇੱਕ ਮੋਮੀ ਕਿਊਟੀਕਲ ਨਾਲ ਢਕੇ ਹੁੰਦੇ ਨੇ। ਇਹ ਮੋਮਯੁਕਤ ਪਦਾਰਥ ਦੀ ਇੱਕ ਪਰਤ ਹੁੰਦੀ ਹੈ। ਇਹ ਵੀ ਪਾਣੀ ਦੀ ਕਮੀ ਹੋਣ ਤੋਂ ਰੋਕਦੀ ਹੈ। ਪੱਤੇ ਦੇ ਉੱਪਰ ਦੀ ਇਹ ਪਰਤ ਆਸਾਨੀ ਨਾਲ ਪਾਣੀ ਨਿਕਲਣ ਨਹੀਂ ਦਿੰਦੀ ਤੇ ਅੰਤ ਵਿੱਚ ਇਹਨਾਂ ਪੌਦਿਆਂ ਦੀ ਜੜ੍ਹਾਂ ਜਾਂ ਤਾਂ ਬਹੁਤ ਡੂੰਘੀਆਂ ਜਾਂ ਫੈਲੀਆਂ ਹੋਈਆਂ ਹੋ ਸਕਦੀਆਂ ਨੇ। ਇਹ ਜੜ੍ਹਾਂ ਇਸ ਲਈ ਡੂੰਘੀਆਂ ਹੁੰਦੀਆਂ ਨੇ ਕਿਉਂਕਿ ਇਹਨਾਂ ਨੂੰ ਮਿੱਟੀ ਵਿੱਚ ਬਹੁਤ ਹੇਠਾਂ ਪਾਣੀ ਦੀ ਤਲਾਸ਼ ਕਰਨੀ ਪੈਂਦੀ ਹੈ, ਜਦ ਕਿ ਇਹਨਾਂ ਦੀਆਂ ਫੈਲੀਆਂ ਹੋਈਆਂ ਜੜ੍ਹਾਂ ਮੀਂਹ ਦੇ ਕਾਰਨ ਉੱਪਰੀ ਪਰਤ ਵਿੱਚ ਜਮ੍ਹਾਂ ਹੋਈ ਨਮੀ ਤੇ ਪਾਣੀ ਨੂੰ ਸੋਖਣ ਵਿੱਚ ਮਦਦ ਕਰਦੀਆਂ ਨੇ। ਤਾਂ ਇਹ ਕੁਝ ਵਿਸ਼ੇਸ਼ਤਾਵਾਂ ਜਾਂ ਅਨੁਕੂਲਨ ਨੇ ਜੋ ਕੈਕਟਸ ਵਰਗੇ ਰੇਗਿਸਤਾਨੀ ਪੌਦਿਆਂ ਵਿੱਚ ਹੋ ਸਕਦੇ ਨੇ। ਹੁਣ ਆਓ ਚੀੜ ਦੇ ਰੁੱਖ ਨੂੰ ਦੇਖੀਏ। ਇਹ ਪੇੜ ਠੰਡੇ ਪਹਾੜੀ ਇਲਾਕਿਆਂ ਵਿੱਚ ਪਾਏ ਜਾਂਦੇ ਨੇ। ਜੇ ਤੁਸੀਂ ਇਹਨਾਂ ਦੇ ਪੱਤਿਆਂ ਨੂੰ ਦੇਖੋ ਤਾਂ ਇਹ ਸੂਈ ਵਾਂਗ ਤਿੱਖੇ ਹੁੰਦੇ ਨੇ, ਤਾਂ ਜੋ ਬਰਫ਼ ਪੈਣ ਤੇ ਇਹ ਪੱਤਿਆਂ ਉੱਪਰ ਨਾ ਜੰਮ ਪਾਏ।
ਤਿੱਖੇ ਪੱਤੇ ਬਰਫ਼ ਨੂੰ ਕੱਟ ਦਿੰਦੇ ਨੇ, ਜਿਸ ਨਾਲ ਜ਼ਿਆਦਾਤਰ ਬਰਫ਼ ਹੇਠਾਂ ਡਿੱਗ ਜਾਂਦੀ ਹੈ। ਅੰਤ ਵਿੱਚ ਆਓ ਕੁਝ ਅਜਿਹੇ ਪੌਦੇ ਵੇਖੀਏ ਜੋ ਪਾਣੀ ਦੇ ਉੱਪਰ ਉੱਗਦੇ ਨੇ। ਆਪਾਂ ਇਹਨਾਂ ਵਿੱਚ ਵੱਡੇ ਤੇ ਪੱਧਰੇ ਪੱਤੇ ਤੈਰਦੇ ਹੋਏ ਦੇਖ ਸਕਦੇ ਹਾਂ। ਇਹ ਪੱਤੇ ਪਤਲੇ ਤੇ ਚਪਟੇ ਹੁੰਦੇ ਨੇ ਤੇ ਇਹਨਾਂ ਦੇ ਅੰਦਰ ਵੱਡੇ ਵੱਡੇ ਖਾਲੀ ਸਥਾਨ ਹੁੰਦੇ ਨੇ ਤਾਂ ਜੋ ਇਹ ਪਾਣੀ ਦੇ ਉੱਪਰ ਤੈਰ ਸਕਣ। ਆਪਾਂ ਇਸ ਦੀ ਤੁਲਨਾ ਸਪੰਜ ਨਾਲ ਵੀ ਕਰ ਸਕਦੇ ਹਾਂ, ਕਿਉਂਕਿ ਉਸ ਵਿੱਚ ਵੀ ਖਾਲੀ ਸਥਾਨ ਹੁੰਦੇ ਨੇ, ਜਿਸ ਦੇ ਕਾਰਨ ਉਹ ਪਾਣੀ ਦੇ ਉੱਪਰ ਤੈਰਨ ਲੱਗਦੀ ਹੈ, ਬਿਲਕੁਲ ਉਸੇ ਤਰ੍ਹਾਂ ਹੀ ਜਿਵੇਂ ਪਾਣੀ 'ਤੇ ਉੱਗਣ ਵਾਲੇ ਪੌਦਿਆਂ ਜਿਵੇਂ ਕਿ ਸਿੰਘਾੜਾ ਜਾਂ ਹਾਈਡਲਾ ਦੇ ਪੱਤੇ ਤੈਰਦੇ ਨੇ। ਇਸ ਪ੍ਰਕਾਰ ਦੇ ਪੌਦਿਆਂ ਵਿੱਚ ਜੜ੍ਹਾਂ ਵੀ ਬਹੁਤ ਘੱਟ ਹੁੰਦੀਆਂ ਨੇ, ਨਾਲ ਹੀ ਇਹਨਾਂ ਦੀਆਂ ਜੜ੍ਹਾਂ ਛੋਟੀਆਂ ਵੀ ਹੁੰਦੀਆਂ ਨੇ। ਅਸਲ ਵਿੱਚ ਇਹਨਾਂ ਅੰਦਰ ਛੋਟੀਆਂ ਜੜ੍ਹਾਂ ਦੀ ਹੀ ਲੋੜ ਹੁੰਦੀ ਹੈ, ਕਿਉਂਕਿ ਇਹ ਆਪਣੇ ਪੋਸ਼ਕ ਤੱਤਾਂ ਨੂੰ ਆਪਣੇ ਟਿਸ਼ੂਆਂ ਦੇ ਰਾਹੀਂ ਆਸ-ਪਾਸ ਦੇ ਪਾਣੀ ਤੋਂ ਵੀ ਸੋਖ ਸਕਦੇ ਨੇ। ਇਸ ਲਈ ਇਹਨਾਂ ਵਿੱਚ ਬਹੁਤ ਜ਼ਿਆਦਾ ਡੂੰਘੀਆਂ ਜੜ੍ਹਾਂ ਦੀ ਲੋੜ ਨਹੀਂ ਹੁੰਦੀ। ਇਸ ਤੋਂ ਇਲਾਵਾ ਇਹਨਾਂ ਦੇ ਪੱਤਿਆਂ ਦੇ ਉੱਤੇ ਮੋਮ ਦੀ ਇੱਕ ਪਰਤ ਵੀ ਹੁੰਦੀ ਹੈ, ਜੋ ਇਹਨਾਂ ਪੱਤਿਆਂ ਨੂੰ ਪਾਣੀ ਵਿੱਚ ਸੜਨ ਤੋਂ ਰੋਕਦੀ ਹੈ। ਕਿਉਂਕਿ ਇਹ ਪੱਤੇ ਹਮੇਸ਼ਾ ਪਾਣੀ ਦੇ ਸੰਪਰਕ ਵਿੱਚ ਰਹਿੰਦੇ ਨੇ, ਇਸ ਲਈ ਜੇ ਇਹ ਮੋਮ ਦੀ ਪਰਤ ਨਹੀਂ ਹੋਵੇਗੀ ਤਾਂ ਪੱਤੇ ਆਸਾਨੀ ਨਾਲ ਸੜ ਸਕਦੇ ਨੇ। ਤਾਂ ਇਹ ਕੁਝ ਅਜਿਹੇ ਉਦਾਹਰਣ ਨੇ ਜਿਨ੍ਹਾਂ ਤੋਂ ਅਸੀਂ ਇਹ ਸਮਝ ਸਕਦੇ ਹਾਂ ਕਿ ਕਿਵੇਂ ਪੌਦੇ ਆਪਣੇ ਵਾਤਾਵਰਣ ਮੁਤਾਬਕ ਅਨੁਕੂਲਿਤ ਹੁੰਦੇ ਨੇ।